ਨਸ਼ਾ ਤਸਕਰ ਸੀ ਜਿਹੜੇ ਸ਼ੱਕੀ ਸੀ, ਉਹਨਾਂ ਦੇ ਘਰਾਂ ਦੇ ਵਿੱਚ ਵੜ ਕੇ ਪੁਲਿਸ ਨੇ ਸਵੇਰੇ ਸਵੇਰੇ ਰੇਡ ਮਾਰੀ ਹੈ। ਪੁਲਿਸ ਕਹਿ ਰਹੀ ਹੈ ਕਿ ਹੁਣ ਅਗਰ ਇਹੋ ਜਿਹਾ ਕੋਈ ਵੀ ਸ਼ੱਕੀ ਵਾਰਦਾਤ ਸਾਹਮਣੇ ਆਉਂਦੀ ਹੈ, ਕੋਈ ਤਸਕਰੀ ਸਾਹਮਣੇ ਆਉਂਦੀ ਆ, ਤਾਂ ਨਹੀਂ ਬਖਸ਼ਾਂਗੇ।
ਕਿਸੇ ਨੂੰ ਵੀ ਕਿਸੇ ਵੀ ਕੀਮਤ ਤੇ ਬਖਸ਼ਿਆ ਨਹੀਂ ਜਾਊਗਾ ਤੇ ਇਹਨਾਂ ਦੀਆਂ ਜਿਹੜੀਆਂ ਜਾਇਦਾਦਾਂ ਨੇ, ਉਹ ਅਟੈਚ ਕਰਾਈਆਂ ਜਾਣਗੀਆਂ।
ਤੜਕੇ ਤੜਕੇ ਪੁਲਿਸ ਨੇ ਸੁੱਤੇ ਪਏ ਲੋਕ ਉਠਾ ਦਿੱਤੇ। ਪੁਲਿਸ ਕਹਿੰਦੀ ਕਿ ਕਿਸੇ ਨੂੰ ਵੀ ਬਖਸ਼ਾਂਗੇ ਨਹੀਂ। ਜੀ ਹਾਂ, ਨਸ਼ਾ ਤਸਕਰ ਸੀ ਜਿਹੜੇ ਸ਼ੱਕੀ ਸੀ, ਉਹਨਾਂ ਦੇ ਘਰਾਂ ਦੇ ਵਿੱਚ ਵੜ ਕੇ ਪੁਲਿਸ ਨੇ ਸਵੇਰੇ ਸਵੇਰੇ ਰੇਡ ਮਾਰੀ ਹੈ ਤੇ ਉੱਥੇ ਹੀ ਅਲਮਾਰੀਆਂ ਤੋਂ ਲੈ ਕੇ ਕੱਪੜੇ ਤੱਕ ਮੁਲਾਜ਼ਮਾਂ ਨੇ ਫਰੋਲ ਕੇ ਰੱਖ ਦਿੱਤੇ ਨੇ। ਪੁਲਿਸ ਕਹਿ ਰਹੀ ਹੈ ਕਿ ਹੁਣ ਅਗਰ ਇਹੋ ਜਿਹਾ ਕੋਈ ਵੀ ਸ਼ੱਕੀ ਵਾਰਦਾਤ ਸਾਹਮਣੇ ਆਉਂਦੀ ਹੈ, ਕੋਈ ਤਸਕਰੀ ਸਾਹਮਣੇ ਆਉਂਦੀ ਆ, ਤਾਂ ਨਹੀਂ ਬਖਸ਼ਾਂਗੇ। ਜੀ ਹਾਂ, ਸ਼੍ਰੀ ਮੁਕਤਸਰ ਸਾਹਿਬ ਦੇ ਵਿੱਚ ਜਿੱਥੇ ਕਿ ਜ਼ਿਲ੍ਹੇ ਦੇ ਅੰਦਰ ਨਸ਼ਿਆਂ ਦੇ ਖਿਲਾਫ ਮੁਹਿੰਮ ਵਿੱਢੀ ਗਈ ਹੈ ਤੇ ਉੱਥੇ ਹੀ ਪੁਲਿਸ ਦੀਆਂ ਅਲੱਗ-ਅਲੱਗ ਟੁਕੜੀਆਂ ਸਮੇਂ-ਸਮੇਂ ਤੇ ਨਸ਼ਾ ਤਸਕਰਾਂ ਤੇ ਉਹਨਾਂ ਦੇ ਟਿਕਾਣਿਆਂ ਤੇ ਸਰਚ ਅਭਿਆਨ ਚਲਾਉਂਦੀ ਹੈ ਤੇ ਉੱਥੇ ਹੀ ਸਤਨਾਮ ਸਿੰਘ ਡੀਐਸਪੀ ਮੁਕਤਸਰ ਤੇ ਸ਼੍ਰੀ ਰਸਪਾਲ ਸਿੰਘ ਡੀਐਸਪੀ ਐਨਡੀਪੀਐਸ ਦੇ ਵੱਲੋਂ ਤਕਰੀਬਨ 200 ਪੁਲਿਸ ਮੁਲਾਜ਼ਮਾਂ ਦੇ ਸਮੇਤ ਸ਼ਹਿਰ ਦੇ ਵੱਖ-ਵੱਖ ਥਾਵਾਂ, ਜਿੱਦਾਂ ਕਿ ਚੱਕ ਬੀੜ ਸਰਕਾਰ, ਮਾਡਲ ਟਾਊਨ, ਗੋਨਿਆਣਾ ਰੋਡ, ਨਸ਼ਾ ਵੇਚਣ ਵਾਲੇ ਤੇ ਜਿਨ੍ਹਾਂ ਤੇ ਪਹਿਲਾਂ ਤੋਂ ਨਸ਼ੇ ਦੇ ਮੁਕੱਦਮੇ ਦਰਜ ਨੇ, ਉਹਨਾਂ ਦੇ ਘਰਾਂ ਦੇ ਵਿੱਚ ਇਹ ਅਚਨਚੇਤ ਸਰਚ ਕੀਤਾ ਜਾਂਦਾ ਹੈ।
ਪੰਜਾਬ ਸਰਕਾਰ ਤੇ ਮਾਨਯੋਗ ਡੀਜੀਪੀ ਸਾਹਿਬ ਪੰਜਾਬ ਦੇ ਨਿਰਦੇਸ਼ਾਂ ਦੇ ਅਨੁਸਾਰ ਜ਼ਿਲ੍ਹਾ ਮੁਕਤਸਰ ਦੇ ਵਿੱਚ ਜਿਹੜੇ ਨਸ਼ਾ ਵੇਚਣ ਵਾਲਿਆਂ ਵਿਰੁੱਧ ਇੱਕ ਸਖਤ ਮੁਹਿੰਮ ਜਿਹੜੀ ਹੈ ਚਲਾਈ ਜਾ ਰਹੀ ਹੈ, ਜਿਸ ਮੁਹਿੰਮ ਦੇ ਤਹਿਤ ਅੱਜ ਜਿਹੜਾ ਹੈਗਾ ਸਿਟੀ ਮੁਕਤਸਰ ਦੇ ਵਿੱਚ ਥਾਣਾ ਸਦਰ ਦੇ ਏਰੀਏ ਦੇ ਵਿੱਚ ਦੋ ਵੱਖ-ਵੱਖ ਟੀਮਾਂ ਬਣਾ ਕੇ ਜਿਹੜੇ ਮਾਡਲ ਟਾਊਨ ਏਰੀਆ ਅਤੇ ਚੱਕਬੀਰ ਸਰਕਾਰ ਏਰੀਏ ਦੇ ਵਿੱਚ ਅਸੀਂ ਜਿਹੜੇ ਬੰਦੇ ਪਹਿਲਾਂ ਟਾਰਗੇਟ ਕੀਤੇ ਸੀਗੇ, ਜਿਨ੍ਹਾਂ ਤੇ ਸਾਨੂੰ ਸ਼ੱਕ ਸੀ ਕਿ ਇਹ ਧੰਦਾ ਕਰ ਰਹੇ ਹੈ, ਉਹਨਾਂ ਤੇ ਅਸੀਂ ਅੱਜ ਰੇਡਾਂ ਕੀਤੀਆਂ ਅਚਨਚੇਤ ਅਤੇ ਉਹਨਾਂ ਦੇ ਘਰਾਂ ਦੀ ਜਿਹੜੀ ਹੈ ਅਸੀਂ ਚੈਕਿੰਗ ਕੀਤੀ ਹੈ। ਮੈਂ ਇਹ ਕਹਿਣਾ ਚਾਹੁੰਦਾ ਵੀ ਜਿਹੜੇ ਬੰਦੇ ਵਿਅਕਤੀ ਇਹ ਧੰਦੇ ਦੇ ਵਿੱਚ ਇਨਵੋਲਵ ਨੇ, ਪਹਿਲਾਂ ਵੀ ਅਸੀਂ ਉਹਨਾਂ ਤੇ ਕਾਰਵਾਈ ਕਰਕੇ ਜੇਲ੍ਹਾਂ 'ਚ ਭੇਜੇ ਆ। ਹੁਣ ਜੇ ਕੋਈ ਬੰਦਾ ਨੋਟ 'ਚ ਆਉਂਦਾ ਹੈ, ਕਿਸੇ ਨੂੰ ਵੀ ਬਖਸ਼ਿਆ ਨਹੀਂ ਜਾਊਗਾ ਤੇ ਸਾਡੇ ਵੱਲੋਂ ਜਿਹੜਾ ਹੈਗਾ ਇਹਨਾਂ ਨਸ਼ਾ ਤਸਕਰਾਂ ਨੂੰ ਪੂਰੀ ਤਾੜਨਾ ਹੈ ਕਿ ਕਿਸੇ ਨੂੰ ਵੀ ਕਿਸੇ ਵੀ ਕੀਮਤ ਤੇ ਬਖਸ਼ਿਆ ਨਹੀਂ ਜਾਊਗਾ।